ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਵੱਜੇ ਨੇ 8:30 ਸਵੇਰ ਦੇ, ਜੋ ਆਪਾਂ ਪਹੁੰਚੇ ਆਪਣੀ ਗੈਰੇਜ ਦੇ ਵਿੱਚ। ਅੱਜ ਆਪਾਂ ਆਹ ਵੀਰੇ 911 ਜਿਹੜਾ ਬਣਾਇਆ ਹੋਇਆ ਆਪਾਂ ਨੇ ਮੋਡੀਫਿਕੇਸ਼ਨ ਕਰਕੇ, ਇਹ ਇੰਡੋਫਾਰਮ ਦਾ ਇਹਦਾ ਮਗਰਲਾ ਹਿੱਸਾ, ਮੂਹਰਲਾ ਇੰਜਨ ਜਿਹੜਾ ਹੈਗਾ ਇਹ ਸੋਨਾਲੀਕਾ ਦਾ ਬਾਈ ਜੀ। ਤੇ ਦੇਖ ਸਕਦੇ ਹੋ ਸੋਨਾਲੀਕਾ ਦਾ ਇੰਜਨ ਹੈ ਵੀਰੇ, ਠੀਕ ਹੈ ਜੀ। ਤੇ ਬਾਈ ਅੱਜ ਆਪਾਂ ਕੰਮ ਸਟਾਰਟ ਕਰ ਰਹੇ ਹਾਂ ਤੇ ਇਹਦੇ ਕਰਕੇ ਆਪਾਂ ਨੂੰ ਹੁਣ ਦੇਖਦੇ ਹਾਂ, ਅੱਜ 8:30 ਵਜੇ ਨੇ ਸਵੇਰ ਦੇ। ਆਹ ਆਪਣਾ ਬੱਚਾ ਦੱਸਦਾ ਕੀ ਕਹਿ ਰਿਹਾ ਹੈ। ਹਾਂ ਵੀ, ਕੀ ਹੋ ਰਿਹਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਕਰ ਰਿਹਾ?
ਬਈ ਕੰਮ ਕਰਦਾ, ਕੱਪੜੇ ਚੇਂਜ ਕਰਦਾ ਜੀ।
ਲੈ ਬਾਈ, ਹਜੇ ਤਾਂ ਇਹ ਕੱਪੜੇ ਚੇਂਜ ਕਰੂ ਆਪਣਾ ਚੋਬਰ। ਚਲੋ ਦੇਖਦੇ ਹਾਂ ਕੀ ਕਹਿੰਦਾ ਇਹ। ਆਹ 911 ਜਿਹੜਾ ਆਪਾਂ ਨੇ ਤਿਆਰ ਕੀਤਾ ਹੋਇਆ ਵੀਰੇ, ਇਹ ਹਜੇ ਇਹਦੇ ਟਾਇਰ ਲੱਗਣਗੇ, ਇਹ ਇਹਦਾ ਕੰਮ ਪੈਂਡਿੰਗ 'ਚ ਪਿਆ ਹਜੇ, ਠੀਕ ਆ ਬਾਈ ਜੀ। ਆਹ ਨਿਊ ਹੋਲੈਂਡ ਹੈ, ਇਹਦਾ ਵੀ ਅੱਜ ਕੁਛ ਨਾ ਕੁਛ ਕਰਾਂਗੇ। ਤੇ ਆਹ ਟਮਾਟਰੀ 4x4, ਇਹਦਾ ਵੀ ਕੁਛ ਨਾ ਕੁਛ ਅੱਜ ਕਰਾਂਗੇ ਬਾਈ, ਠੀਕ ਹੈ ਜੀ। ਆਹ ਸੋਨਾਲੀਕਾ ਗਾ, ਇਹਨੂੰ ਅੱਜ ਆਪਾਂ ਤਿਆਰ ਕਰਾਂਗੇ। ਤੇ ਦੇਖ ਸਕਦੇ ਹੋ ਤੁਸੀਂ, ਉਹ ਨਿਊ ਹੋਲੈਂਡ ਵੀਰੇ, ਉਹ ਤਿਆਰ ਹੋ ਚੁੱਕਿਆ, ਕੱਲ੍ਹ ਆਪਾਂ ਨੇ ਕਰਿਆ ਸੀ, ਕੱਲ੍ਹ ਆਪਾਂ ਵੀਡੀਓ ਨਹੀਂ ਬਣਾਈ। ਤੇ ਦੇਖ ਸਕਦੇ ਹੋ ਆਪਾਂ 4x4 ਜਿਹੜਾ ਕਿ ਤਿਆਰ ਹੋ ਚੁੱਕਿਆ, ਪੂਰਾ ਵਧੀਆ ਪੇਂਟ ਕੀਤਾ, 2K paint. ਤੇ ਇੱਥੋਂ ਟੱਚਿੰਗ ਸੀ ਬਾਈ ਥੋੜ੍ਹੀ ਜਿਹੀ, ਠੀਕ ਹੈ ਜੀ। ਆਹ ਟੱਚਿੰਗ ਆ ਮੱਥੇ ਦੀ, ਜਿਵੇਂ ਰੰਗ ਲਹਿ ਜਾਂਦਾ ਮਾੜਾ ਮੋਟਾ ਕੋਈ ਵੀ। ਤੇ ਬਾਈ ਪਿੰਡ Sanghera, ਜ਼ਿਲ੍ਹਾ ਬਰਨਾਲਾ ਆਪਣਾ ਗੈਰੇਜ ਹੈ। ਤੇ ਕੱਲ੍ਹ ਆਪਾਂ ਨੇ ਬਾਈ ਇਹ ਆਹ ਪੇਂਟ ਵੀ ਕੀਤਾ ਸੀ ਕੱਲ੍ਹ ਆਪਾਂ ਨੇ। ਦੇਖ ਸਕਦੇ ਹੋ ਤੁਸੀਂ, ਵੀਡੀਓ ਦੇਖਦੇ ਰਹੋ ਵੀਰੇ ਐਂਡ ਤੱਕ, ਆਪਾਂ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਵਾਂਗੇ। ਤੇ ਦੇਖ ਸਕਦੇ ਹੋ ਜੀ, ਆਹ ਆਪਾਂ ਨੇ ਫੋਰਡ ਤਿਆਰ ਕੀਤਾ ਸੀ ਜੀ ਕੱਲ੍ਹ। ਕੱਲ੍ਹ ਆਪਾਂ ਨੇ ਇਹ 3610 ਆ ਜੀ, ਇਹ ਆਪਾਂ ਤਿਆਰ ਕਰਤਾ ਸੀਗਾ ਜੀ। ਠੀਕ ਹੈ ਜੀ, ਫਿਨਿਸ਼ਿੰਗ ਪੂਰੀ ਵਧੀਆ ਹੀ ਹੈ। ਪੇਂਟ ਦੇਖੋ ਤੁਸੀਂ ਜੀ, ਵਿੱਚ ਫੋਟੋ ਦਿਖਦੀ ਹੈ ਜੀ ਮੇਰੀ, ਤੇ ਦੇਖ ਸਕਦੇ ਹੋ ਵੀਰੇ। ਤੇ ਆਪਾਂ ਹੋਰ ਅੱਜ ਦੇਖਦੇ ਹਾਂ ਵੀ ਅੱਜ ਆਪਣੇ ਕੀ ਕੀ ਕੰਮ ਨਿਬੜਨਗੇ। ਅੱਜ ਆਪਾਂ ਮਰਗਾੜ ਵੀ ਤਿਆਰ ਕਰਨੇ ਆ, ਆਹ 911 ਦੇ ਆ ਤੇ ਆਹ ਪਏ ਨੇ ਜੀ ਮਰਗਾੜ, ਇਹ ਵੀ ਆਪਾਂ ਅੱਜ ਤਿਆਰ ਕਰਨੇ ਆ। ਫੋਰਡ ਦੇ ਰਿਮ ਤਿਆਰ ਕਰਨੇ ਆ ਅੱਜ ਆਪਾਂ। ਕੰਮ ਯਾਨੀ ਕਿ ਕਈ ਨੇ ਜੀ ਅੱਜ ਆਪਾਂ ਜਿਹੜੇ ਕਰਨੇ ਨੇ। ਦੇਖਦੇ ਅੱਜ ਕਿੰਨਾ ਕੰਮ ਨਿਬੜਦਾ। ਸ਼ਾਮ ਨੂੰ ਤੁਹਾਨੂੰ ਫੇਰ ਆਪਾਂ ਵੀਡੀਓ ਪਾਵਾਂਗੇ। ਅੱਜ ਆ ਸਵੇਰ ਦੀ ਵੀਡੀਓ ਵੀਰੇ, ਅਜੇ ਆਏ ਆ, ਠੀਕ ਹੈ। ਹਜੇ ਆਪਾਂ ਕੰਮ ਸਟਾਰਟ ਕਰਨਾ ਗਾ, ਹਜੇ ਵਰਕਰ ਹਜੇ ਆਏ ਨਹੀਂ ਬਾਕੀ ਦੇ। ਫਿਲਹਾਲ ਅਸੀਂ ਦੋ ਜਣੇ ਆਏ ਆ ਅੱਜ। ਦੇਖਦੇ ਹਾਂ ਜੀ ਕੀ ਬਣਦਾ, ਅੱਜ ਦਾ ਦਿਨ ਆਪਣਾ ਕਿੱਦਾਂ ਦਾ ਨਿਕਲਦਾ, ਕਿੰਨਾ ਕੁ ਅੱਜ ਆਪਾਂ ਆਪਣਾ ਕੰਮ ਨਿਬੜੂਗਾ। ਤੇ ਆਪਾਂ ਸ਼ਾਮ ਨੂੰ ਵੀਡੀਓ ਪਾਵਾਂਗੇ।
ਠੀਕ ਹੈ ਜੀ, ਦੇਖਦੇ ਹਾਂ ਅੱਜ ਜੀ ਆਪਾਂ ਕੀ ਬਣਦਾ ਜੀ। ਠੀਕ ਹੈ, ਪਿੰਡ Sanghera, ਜ਼ਿਲ੍ਹਾ ਬਰਨਾਲਾ, ਮਾਨਸਾ ਪੇਂਟਰ ਨਾਂ ਜੀ ਆਪਣਾ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਤਿਆਰ ਕਰਾਉਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਨੰਬਰ ਹੈਗਾ ਆਪਣਾ 9872499256 ਜੀ। ਪਿੰਡ Sanghera, ਜ਼ਿਲ੍ਹਾ ਬਰਨਾਲਾ, ਮਾਨਸਾ ਪੇਂਟਰ ਜੀ ਨਾਂ ਆਪਣਾ। ਤੇ ਆਪਾਂ ਹੋਰ ਤੁਹਾਨੂੰ ਅੱਜ ਸ਼ਾਮ ਨੂੰ ਵੀਡੀਓ ਪਾਉਣੇ ਆ ਜੀ, ਵੀ ਅੱਜ ਕੀ ਕੁਛ ਹੋਇਆ ਤੇ ਕੀ ਕੰਮ ਹੋਇਆ ਆਪਣਾ, ਕੀ ਕੰਮ ਨਿਬੜਿਆ ਤੇ ਕੀ ਕੰਮ ਨਹੀਂ ਨਿਬੜਿਆ। ਤੇ ਫਿਲਹਾਲ ਤਾਂ ਅੱਜ ਦੀ ਘੜੀ ਆਹ ਟਰੈਕਟਰ ਨੂੰ ਆਪਾਂ ਤਿਆਰ ਕਰਾਂਗੇ ਜੀ। ਦੇਖਦੇ ਹਾਂ ਇਹਨੂੰ ਕਿ ਆਪਾਂ ਕਰਕੇ ਵੀ ਅੱਜ ਦੀ ਦਿਹਾੜੀ 'ਚ ਇਹ ਤਿਆਰ ਹੋ ਸਕਦਾ ਹੈ। ਠੀਕ ਹੈ ਜੀ, ਬਾਕੀ ਉਹ ਮਰਗਾੜ ਪਏ ਨੇ 911 ਦੇ, ਉਹ ਤਿਆਰ ਕਰਨੇ ਆ। ਚਾਸੀ ਉਹ 911 ਜਿਹੜੀ ਖੜੀ ਹੈ ਜੀ ਉੱਥੇ, ਉਹ ਵੀ ਆਪਾਂ ਤਿਆਰ ਕਰਨੀ ਹੈ। ਦੇਖਦੇ ਆ ਵੀ ਕੀ ਬਣਦਾ ਇਹਨਾਂ ਦਾ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਦੇ ਰਹਿਣਾ ਭਰਾਵੋ। ਜਿਹੜੇ ਮੇਰੇ ਵੀਰ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡਾ ਭਰਾ ਵਧੀਆ ਕੰਮ ਕਰਕੇ ਤੁਹਾਨੂੰ ਦਿਖਾ ਸਕੇ ਵੀ ਆਹ ਕੰਮ ਆਪਾਂ ਨੇ ਕੀਤਾ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ ਆਪਦੇ ਯਾਰ ਮਿੱਤਰਾਂ ਨੂੰ। ਤੇ ਦੇਖ ਸਕਦੇ ਹੋ ਤੁਸੀਂ ਵੀਰੇ, ਆਹ 911 ਤੇ ਵੀ ਅੱਜ ਆਪਾਂ ਕਰਨਾ ਜੀ ਕੁਛ ਨਾ ਕੁਛ। ਆਪਾਂ ਇਹਨੂੰ ਅੱਜ ਮਤਲਬ ਕਿ ਅੱਜ ਪੇਂਟ ਕਰਾਂਗੇ ਇਹਨੂੰ, ਦੇਖਦੇ ਹਾਂ ਕੀ ਬਣਦਾ ਇਹਦਾ। ਜੇ ਪੇਂਟ ਆਪਾਂ ਅੱਜ ਆਥਣੇ ਤੁਹਾਨੂੰ ਵੀਡੀਓ ਪਾਵਾਂਗੇ ਜੀ ਲਾਜ਼ਮੀ। ਠੀਕ ਹੈ ਜੀ, ਆਪਣਾ ਆਹ ਤੁਸੀਂ ਦੇਖਦੇ ਰਹੋ ਚੈਨਲ ਆਪਣਾ Sanghera farm ਦੇ ਨਾਂ ਤੇ ਆਪਣਾ ਚੈਨਲ ਬਣਿਆ ਵੀਰੇ। ਇਹ ਐਪ ਪ੍ਰਾਈਮਰ ਲੱਗਿਆ ਏ ਤੇ ਜੀ ਆਪਣਾ 2K ਦਾ, ਤੇ ਦੇਖਦੇ ਹਾਂ ਜੀ ਕੀ ਬਣਦਾ। ਠੀਕ ਹੈ ਜੀ, ਤੇ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਆਪਾਂ 911 ਦੀ ਸ਼ੋਅ ਵੀ ਆਪਾਂ ਤਿਆਰ ਕਰਾਂਗੇ। ਠੀਕ ਹੈ ਜੀ, ਆਹ 911 ਦੀ ਸ਼ੋਅ ਪਈ ਹੈ, ਇਹ ਵੀ ਆਪਾਂ ਤਿਆਰ ਕਰਾਂਗੇ ਅੱਜ। ਦੇਖਦੇ ਆ ਬਾਈ ਜੀ ਕਿੰਨਾ ਕੰਮ ਨਿਬੜਦਾ, ਕੰਮ ਬਹੁਤ ਨੇ। ਦੇਖਦੇ ਅੱਜ ਕਿੰਨਾ ਕੁ ਨਿਬੜੂਗਾ। ਸ਼ਾਮ ਨੂੰ ਆਪਾਂ ਫੇਰ ਵੀਡੀਓ ਪਾਵਾਂਗੇ ਬਾਈ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਦੇ ਰਿਹਾ ਕਰੋ। ਠੀਕ ਹੈ ਬਾਈ, ਆਹ ਆਪਣਾ ਸੋਨਾਲੀਕਾ ਟਰੈਕਟਰ ਹੈ ਵੀਰੇ, 10 ਮਾਡਲ। 10 ਮਾਡਲ ਟਰੈਕਟਰ ਵੀਰੇ, ਸਿਰਫ ਇਹ 1,40,000 ਦਾ ਦੇ ਦਾਂਗੇ ਆਪਾਂ ਤੁਹਾਨੂੰ। 10 ਮਾਡਲ ਟਰੈਕਟਰ ਹੈ ਵੀਰੇ, ਤਿਆਰ ਕਰਨ ਵਾਲਾ ਪਿਆ। 1,40,000 ਰੁਪਏ ਦਾ ਵੀਰੇ ਰੇਟ ਹੈ ਇਹਦਾ। ਤੇ ਦੇਖਦੇ ਰਹੋ ਵੀਰੇ ਵੀਡੀਓ। ਆਪਣੇ ਕੋਲ ਟਰੈਕਟਰ ਵੀ ਵਿਕਾਊ ਹੁੰਦੇ ਨੇ ਤੇ ਪੂਰੇ ਮਤਲਬ ਕਿ ਰੇਟ ਨਾਲ ਹੁੰਦੇ ਨੇ ਵੀਰੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਰੇ ਲਾਈਕ ਕਰਿਓ ਵੀਰ ਨੂੰ। ਠੀਕ ਹੈ ਜੀ, ਅੱਜ ਇਹਨੂੰ ਖੋਲਾਂਗੇ, ਆਹ ਜਿਹੜਾ ਆਪਣਾ ਟਰੈਕਟਰ ਇਹਨੂੰ ਵੀ ਖੋਲਾਂਗੇ ਅੱਜ, ਇਹਦਾ ਵੀ ਕਰਾਂਗੇ ਜੀ 4x4। ਇਹ ਖੜਾ ਆਪਣੇ ਕੋਲ ਇੱਕ। ਚਲੋ ਦੇਖਦੇ ਹਾਂ ਜੀ ਵੀਰੇ ਅੱਜ ਕੀ ਕੰਮ ਨਿਬੜਦਾ। ਤੇ ਆਪਣਾ ਗੈਰਜ ਆ ਮਾਨਸਾ ਪੇਂਟਰ, ਪਿੰਡ Sanghera, ਜ਼ਿਲ੍ਹਾ ਬਰਨਾਲਾ ਬਾਈ। ਲਾਈਕ ਤੇ ਕਮੈਂਟ ਤੇ ਵੀਰੇ ਸ਼ੇਅਰ ਜ਼ਰੂਰ ਕਰਿਓ ਵੀਰ ਨੂੰ। ਠੀਕ ਹੈ ਬਾਈ ਜੀ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਤੇ ਵੀਰੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਆਪਾਂ ਨੂੰ ਲਾਈਕ ਕੀਤਾ ਜਿਨ੍ਹਾਂ ਨੇ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।